ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਸੀ ਕਿ ਇਹ ਬਹੁਤ ਵੱਡੇ ਨਸ਼ੇੜੀ ਹੈ, ਨਸ਼ਾ ਕਰਕੇ ਪੈਗ ਲਾ ਕੇ ਤੇ ਫਿਰ ਤਕਰੀਰਾਂ ਕਰਦੇ ਹੈ, ਪਰ ਅੱਜ ਗੱਲ ਉਲਟੀ ਸਾਬਤ ਹੋ ਗਈ ਹੈ। ਵਿਕਰਮ ਸਿੰਘ ਮਜੀਠੀਆ ਨੂੰ ਮਿਲਣ ਵਾਸਤੇ ਜਦੋਂ ਸੁਖਬੀਰ ਸਿੰਘ ਬਾਦਲ ਨਾਭੇ ਦੀ ਜੇਲ੍ਹ ਦੇ ਅੰਦਰ ਗਏ ਸੀ ਤੇ ਬਾਅਦ 'ਚ ਜਦੋਂ ਉਹਨਾਂ ਨੇ ਨਾਭੇ ਦੀ ਜੇਲ੍ਹ ਦੇ ਬਾਹਰ ਖਲੋ ਕੇ ਜਿਹੜੀਆਂ ਵਰੁਣ ਸ਼ਰਮਾ ਐਸਐਸਪੀ ਨੂੰ ਤੇ ਮੁੱਖ ਮੰਤਰੀ ਪੰਜਾਬ ਸਾਹਿਬ ਨੂੰ ਧਮਕੀਆਂ ਲਾਈਆਂ ਸੀ, ਕਹਿ ਰਿਹਾ ਕਿ ਉਹ ਇਹਨਾਂ ਨੇ ਪੈਗ ਲਾ ਕੇ ਲਾਈਆਂ ਸੀ, ਨਸ਼ਾ ਕਰਕੇ ਲਾਈਆਂ ਸੀ। ਇਹ ਹੁਣ ਗੱਲ ਉਲਟ ਹੋ ਗਈ ਹੈ। ਜਿਹੜਾ ਕਿ ਇਹ ਇਲਜ਼ਾਮ ਮੁੱਖ ਮੰਤਰੀ ਪੰਜਾਬ ਸਾਹਿਬ ਦੇ ਉੱਤੇ ਲਾਉਂਦੇ ਸੀ, ਅੱਜ ਉਹ ਗੱਲਾਂ ਸਾਰੀਆਂ ਇਹਨਾਂ ਉੱਤੇ ਸਾਬਤ ਹੋ ਰਹੀਆਂ ਵਾ। ਆਖਿਰ ਇਹਦੀ ਮੁਕੰਮਲ ਡਿਟੇਲ ਕੀ ਹੈ, ਆਪਾਂ ਤਫਸੀਲ ਇਹਦੀ ਅੱਜ ਦੀ ਵੀਡੀਓ 'ਚ ਜਾਣਨੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੁਖਬੀਰ ਸਿੰਘ ਬਾਦਲ, ਮੈਂ ਪਹਿਲਾਂ ਇੱਕ ਬੇਨਤੀ ਕਰਨੀ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਕਿ ਜਿਹੜਾ ਕੋਈ ਅਕਾਲੀ ਦਲ ਦਾ ਵਰਕਰ ਜਾਂ ਉਹਨਾਂ ਦਾ ਕੋਈ ਚਮਚਾ ਕਹਿ ਲਓ ਅਕਾਲੀ ਦਲ ਦੇ ਵਿੱਚੋਂ, ਤਾਂ ਇਹ ਖਬਰ ਉਹਨਾਂ ਲਈ ਵੀ ਹੈ ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰ ਰਿਹਾ ਮੈਂ ਪਹਿਲਾਂ ਸ਼ੁਰੂਆਤ ਦੇ ਵਿੱਚ ਹੀ ਕਿ ਸੁਖਬੀਰ ਸਿੰਘ ਬਾਦਲ ਨੇ ਐਸਐਸਪੀ ਨੂੰ ਇੱਕ ਧਮਕੀ ਦਿੱਤੀ ਸੀ। ਉਸ ਧਮਕੀ ਦੇ ਵਿੱਚ ਇੱਕ ਬਹੁਤ ਵੱਡਾ ਰਾਜ ਛੁਪਿਆ ਹੋਇਆ ਸੀ। ਪੰਜਾਬ ਦੇ ਲੋਕਾਂ ਨੂੰ ਲੱਗਦਾ ਹੈ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਕਿ ਇਹ ਗੁਰਸਿੱਖ ਨੇ, ਪਰ ਦਰਅਸਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦਾਰੂ ਪੀਣ ਵਾਲਾ ਸ਼ਰਾਬੀ ਬੰਦਾ ਕਹਿਣ ਵਾਲੇ ਸੁਖਬੀਰ ਸਿੰਘ ਬਾਦਲ ਅਤੇ ਬਿਕਰਮ ਸਿੰਘ ਮਜੀਠੀਆ, ਅੱਜ ਇਹਨਾਂ ਦੀ ਮੈਂ ਪੋਲ ਖੋਲਣ ਜਾ ਰਿਹਾ। ਇਸ ਕਰਕੇ ਮੈਂ ਸ਼ੁਰੂਆਤ ਦੇ ਵਿੱਚ ਹੀ ਕਹਿਣਾ ਚਾਹੂੰਗਾ ਕਿ ਜਿੰਨੇ ਵੀ ਤੁਸੀਂ ਅਕਾਲੀ ਦਲ ਦੇ ਵਰਕਰ ਇਸ ਵੀਡੀਓ ਨੂੰ ਸੁਣ ਰਹੇ ਹੋ ਜਾਂ ਪੰਜਾਬ ਦੇ ਸਾਡੇ ਵਾਸੀ ਸੁਣ ਰਹੇ ਨੇ, ਇਸ ਗੱਲ ਨੂੰ ਬੜੇ ਧਿਆਨ ਦੇ ਨਾਲ ਦੇਖਣਾ ਅਤੇ ਸੁਣਨਾ ਕਿ ਸੁਖਬੀਰ ਸਿੰਘ ਬਾਦਲ, ਜਿਹੜੇ ਲੋਕਾਂ ਨੂੰ ਯਕੀਨ ਨਹੀਂ ਹੋਣਾ, ਉਹ ਅੱਜ ਯਕੀਨ ਕਰਵਾਵਾਂਗੇ ਕਿ ਸੁਖਬੀਰ ਸਿੰਘ ਬਾਦਲ ਨੇ ਦਰਅਸਲ ਦੇ ਵਿੱਚ ਪੈਗ ਲਾ ਕੇ, ਯਾਨੀ ਸ਼ਰਾਬ ਪੀ ਕੇ ਧਮਕੀ ਦਿੱਤੀ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਨੂੰ। ਤਾਂ ਬਾਅਦ ਦੇ ਵਿੱਚ ਪੰਜਾਬ ਦੇ ਅੰਦਰ ਇਹ ਖਬਰ ਵਾਇਰਲ ਹੋ ਜਾਂਦੀ ਹੈ, ਤਾਂ ਪੰਜਾਬ ਦੇ ਲੋਕਾਂ ਨੂੰ ਲੱਗਦਾ ਹੈ ਕਿ ਐਸਐਸਪੀ ਗਲਤ ਹੋਣਗੇ, ਇਸ ਕਰਕੇ ਉਹ ਬੋਲੇ ਨੇ, ਪਰ ਦਰਅਸਲ ਦੇ ਵਿੱਚ ਉਹਨਾਂ ਨੇ ਪੈਗ ਲਾ ਰੱਖਿਆ ਸੀ। ਇਹ ਗੱਲ ਦਾ ਸਪਸ਼ਟੀਕਰਨ ਅੱਜ ਕਰਾਂਗੇ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਔਰ ਸੁਖਬੀਰ ਸਿੰਘ ਬਾਦਲ ਤੇ ਇੱਕ ਹੋਰ ਐਸੀ ਅਪਡੇਟ ਜਿਹੜੀ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਵੀ ਵਿੱਚ ਹੀ ਘੜੀਸਦੀ ਹੈ। ਇਹ ਪਹਿਲਾਂ ਤੁਹਾਨੂੰ ਸੁਣਾ ਦਿੰਦੇ ਆ ਕਿ ਬਿਕਰਮ ਸਿੰਘ ਮਜੀਠੀਆ ਔਰ ਸੁਖਬੀਰ ਸਿੰਘ ਬਾਦਲ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ, ਅੱਜ ਉਹਨਾਂ ਦੀ ਪੋਲ ਕਿਵੇਂ ਖੁੱਲਦੀ ਹੈ, ਪੂਰੀ ਚੰਗੀ ਤਰ੍ਹਾਂ ਸੁਣਿਓ, ਉਸ ਤੋਂ ਬਾਅਦ ਸ਼ੇਅਰ ਵੀ ਕਰਨੀ ਹੈ, ਕਿਉਂਕਿ ਪੰਜਾਬ ਦੇ ਲੋਕ ਬੜੇ ਭੋਲੇ ਨੇ, ਨਹੀਂ ਪਤਾ ਲੱਗਦਾ, ਪਿੱਛੇ ਲੱਗ ਜਾਂਦੇ ਨੇ। ਪਰ ਅਕਾਲੀ ਦਲ ਨੂੰ ਵੈਸੇ ਪੰਜਾਬ ਦੇ ਲੋਕਾਂ ਨੇ ਨਕਾਰਿਆ, ਇਸ ਕਰਕੇ ਪੱਚੀ ਸਾਲ ਉਹਨਾਂ ਨੇ ਪਹਿਲਾਂ ਰਾਜ ਕੀਤਾ, ਬਾਅਦ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਘਰੇ ਬਿਠਾ ਦਿੱਤਾ। ਯਾਨੀ ਹੁਣ ਸੁਖਬੀਰ ਸਿੰਘ ਬਾਦਲ ਦਾ ਦੌਰ ਜਿਹੜਾ ਬਿਲਕੁਲ ਖਤਮ ਹੋਣ ਤੇ ਆ ਗਿਆ, ਯਾਨੀ ਸੁਪੜਾ ਸਾਫ਼ ਹੁੰਦਾ ਜਾ ਰਿਹਾ। ਆ ਸੁਣ ਲਓ ਜਰਾ ਧਿਆਨ ਦੇ ਨਾਲ ਕਿ ਨੈਣਸੀ ਗਰੇਵਾਲ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਬਾਰੇ ਕੀ ਕਹਿ ਰਹੀ ਹੈ। ਉਸ ਤੋਂ ਬਾਅਦ ਗੁਰਿੰਦਰ ਸਿੰਘ ਢਿੱਲੋਂ, ਸੁਖਬੀਰ ਸਿੰਘ ਬਾਦਲ ਔਰ ਬਿਕਰਮ ਸਿੰਘ ਮਜੀਠੀਆ ਤੇ ਐਸਐਸਪੀ ਦੀ ਖਬਰ ਸਾਂਝੀ ਕਰਾਂਗੇ, ਸੁਣੋ।
ਜਿਹੜਾ ਸਪੇਰਾ ਹੁੰਦਾ ਨਾ, ਸੱਪ ਨੂੰ ਫੜਦਾ, ਜਿਹਦੇ ਚ ਬੜਾ ਇੱਕ ਸਕਿੱਲ, ਇੱਕ ਟੈਲੈਂਟ ਹੁੰਦਾ। ਖਤਰਨਾਕ ਖਤਰਨਾਕ ਸੱਪ ਨੂੰ ਫੜ ਲੈਂਦਾ ਉਹ। ਪਰ ਕਈ ਵਾਰ ਕੀ ਹੁੰਦਾ ਕਿ ਕਈ ਵਾਰ ਸੱਪ ਏਡੇ ਖਤਰਨਾਕ ਹੁੰਦੇ ਆ, ਉਹ ਸਪੇਰੇ ਨੂੰ ਵੀ ਧੋਖਾ ਦੇ ਜਾਂਦੇ ਆ। ਕਦੇ ਉਹ ਬਿਲ ਚ ਵੜ ਗਏ, ਉੱਧਰ ਵੜ ਗਏ, ਉੱਧਰ ਵੜ ਗਏ, ਸਪੇਰਾ ਵੀ ਮਗਰ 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 ਮਗਰ, ਪਰ ਉਹ ਸੱਪ ਹੱਥ ਨਹੀਂ ਆਉਂਦਾ। ਫਿਰ ਕੋਈ ਸਪੈਸ਼ਲ ਸਪੇਰਾ ਹੁੰਦਾ, ਸਪੈਸ਼ਲ ਬੰਦਾ ਜਿਹੜਾ ਚੈਲੰਜ ਕਰਦਾ ਵੀ ਇਹਨੂੰ ਮੈਂ ਫੜੂੰਗਾ ਤੇ ਫੜ ਕੇ ਇਹਨੂੰ ਝੋਲੇ 'ਚ ਪਾਉਂਗਾ। ਇਦਾਂ ਦੇ ਸਪੈਸ਼ਲ ਜਿਹੜੇ ਬੰਦੇ ਹੁੰਦੇ ਆ ਨਾ, ਬੜੇ ਘੱਟ ਹੁੰਦੇ ਆ ਦੁਨੀਆ ਦੇ ਵਿੱਚ। ਸੋ ਜਿਹੜਾ ਸੱਪ ਹੈ ਉਹ ਹੈਗਾ ਮਜੀਠੀਆ, ਤੇ ਜਿਹੜਾ ਸਪੇਰਾ ਉਹਨੂੰ ਫੜ ਕੇ ਮਾਰਿਆ ਜੇਲ੍ਹ 'ਚ, ਉਹ ਹੈਗਾ ਸਾਡੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਜੀ, ਰਾਈਟ? ਸੋ ਬੜਾ ਔਖਾ ਭਗਵੰਤ ਮਾਨ ਨੇ ਉਹ ਸੱਪ ਫੜਿਆ। ਸੱਪ ਫੜ ਕੇ ਪਹਿਲੇ ਝੋਲੇ 'ਚ ਪਾਇਆ, ਫਿਰ ਪਾਇਆ ਉਹਨੂੰ ਜੇਲ੍ਹ ਦੇ ਵਿੱਚ। ਭਗਵੰਤ ਮਾਨ ਜੀ ਤੋਂ ਪਹਿਲੇ ਹੋਰ ਵੀ ਬੜੇ ਆਏ ਸੀ ਸੀਐਮ, ਐਮਐਲਏ, ਐਮਪੀ, ਪਰ ਕਿਸੇ ਨੇ ਹੱਥ ਨਹੀਂ ਪਾਇਆ ਕਿਉਂਕਿ ਸਾਰੇ ਕਰਪਟੀ ਸੀ। ਸਾਰਿਆਂ ਨੇ ਇੱਕ ਦੂਜੇ ਦੇ ਵਿਹੜੇ ਥੱਲੇ ਸੋਟੇ ਮਾਰ ਮਾਰ ਦੇਖੇ, ਸਾਰੇ ਦੁੱਧ ਦੇ ਧੁਲੇ ਨਹੀਂ ਆ, ਸਾਰਿਆਂ ਨੇ ਕਰਪਸ਼ਨ ਕੀਤੀ ਆ।
ਯਾਨੀ ਇੱਥੇ ਬਿਕਰਮ ਸਿੰਘ ਮਜੀਠੀਆ ਬਾਰੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਔਰ ਗੁਰਿੰਦਰ ਸਿੰਘ ਢਿੱਲੋਂ, ਇਹਨਾਂ ਨੂੰ ਬੜੀਆਂ ਖਰੀਆਂ ਖਰੀਆਂ ਗੱਲਾਂ ਨੈਣਸੀ ਗਰੇਵਾਲ ਨੇ ਸੁਣਾਈਆਂ। ਅਕਸਰ ਪੰਜਾਬ ਦੇ ਲੋਕਾਂ ਨੇ ਉਹ ਗੱਲ ਸੁਣ ਲਈ ਹੈ, ਬਹੁਤ ਵਾਇਰਲ ਹੋ ਚੁੱਕੀ ਹੈ ਇਸ ਖਬਰ ਨੂੰ, ਯਾਨੀ ਬਹੁਤ ਸਾਰੇ ਲੋਕਾਂ ਨੇ ਦੇਖ ਲਿਆ। ਤਾਂ ਹੁਣ ਆਜੋ ਵੀ ਪੰਜਾਬ ਦੇ ਅੰਦਰ ਇੱਕ ਖਬਰ ਨੇ ਬੜਾ ਤਹਿਲਕਾ ਮਚਾ ਦਿੱਤਾ ਸੀ। ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਐਸਐਸਪੀ ਵਰੁਣ ਸ਼ਰਮਾ ਨੂੰ, ਪਟਿਆਲਾ ਦੇ ਐਸਐਸਪੀ ਨੇ, ਉਹਨਾਂ ਨੂੰ ਧਮਕੀ ਦਿੰਦੇ ਨੇ ਤੇ ਬਾਅਦ ਦੇ ਵਿੱਚ ਲੋਕਾਂ ਨੂੰ ਇੱਕ ਗੱਲ ਦਾ ਭਿਣਕ ਨਹੀਂ ਲੱਗਦੀ, ਪਤਾ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਦਰਅਸਲ ਦੇ ਵਿੱਚ ਮੰਦਬੁੱਧੀ ਤਾਂ ਹੈਗੀ ਨੇ, ਪਰ ਦਰਅਸਲ ਦੇ ਵਿੱਚ ਉਹ ਪੇਗ ਲਾ ਕੇ ਬੋਲ ਰਹੇ ਸੀ। ਬਿਕਰਮ ਸਿੰਘ ਮਜੀਠੀਆ ਦਾ ਕੁਟਾਪਾ ਚਾੜ੍ਹਨ ਵਾਲੇ ਐਸਐਸਪੀ ਵਰੁਣ ਸ਼ਰਮਾ ਉਹਨਾਂ ਦੇ ਉੱਤੇ ਭੜਕੇ ਕਿਉਂ ਸੀ? ਕਿਉਂਕਿ ਸੁਖਬੀਰ ਸਿੰਘ ਬਾਦਲ ਨਾਭਾ ਦੀ ਜੇਲ੍ਹ ਦੇ ਅੰਦਰ ਜਾ ਕੇ ਮਿਲ ਕੇ ਆਏ ਸੀ ਔਰ ਬਿਕਰਮ ਸਿੰਘ ਮਜੀਠੀਆ ਨੇ ਜਦੋਂ ਉਹਨੂੰ ਦੱਸਿਆ ਕਿ ਭਾਈ ਮੈਨੂੰ ਤਾਂ ਇਹਨੇ ਮੂਧਾ ਪਾ ਕੇ ਬੜਾ ਕੁਟਾਪਾ ਚਾੜ੍ਹਿਆ, Sukhbir Badal ਦੇ ਅੱਗ ਲੱਗ ਗਈ। ਤਾਂ ਫੇਰ ਸੁਖਬੀਰ ਸਿੰਘ ਬਾਦਲ ਨੇ ਕਹਿੰਦੇ ਜੀ ਇੰਗਲਿਸ਼ ਦਾ ਪੇਗ ਲਾ ਲਿਆ ਤੇ ਵਰੁਣ ਸ਼ਰਮਾ ਨੂੰ ਸ਼ਰੇਆਮ ਅਨਾਪ ਸ਼ਨਾਪ ਸ਼ਬਦ ਬੋਲਣ ਲੱਗੇ। ਪ੍ਰੈਸ ਕਾਨਫਰੰਸ ਕੀਤੀ ਹੈ ਜੇਲ੍ਹ ਦੇ ਸਾਹਮਣੇ ਖੜ ਕੇ, ਤਾਂ ਪ੍ਰੈਸ ਕਾਨਫਰੰਸ ਦੇ ਵਿੱਚ ਜਿੰਨੇ ਵੀ ਪੱਤਰਕਾਰ ਸੀ ਉਹ ਹੈਰਾਨ ਸੀ, ਬਾਦਲ ਰੂਪ ਕਿਉਂ ਚੇਂਜ ਕਰ ਗਏ ਨੇ? ਪੂਰੇ ਪੱਤਰਕਾਰ ਹੈਰਾਨ ਹੋ ਗਏ ਸੀ। ਪਰ ਦਰਅਸਲ ਦੇ ਵਿੱਚ Sukhbir Badal ਨੇ ਪੈਗ ਲਾ ਕੇ ਧਮਕੀ ਦਿੱਤੀ ਹੈ, ਬਾਰੇ ਪੰਜਾਬ ਦੇ ਲੋਕ ਕਹਿ ਰਹੇ ਨੇ, ਕਿਉਂਕਿ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬਹੁਤ ਵਾਰ ਬਿਨਾਂ ਵਜ੍ਹਾ ਤੋਂ ਕਿਹਾ ਗਿਆ। ਕਹਿੰਦੇ ਜੀ ਇਹਦਾ ਜਿੱਦੇ ਠੁੱਡਾ ਵੱਜਿਆ, ਹੈਲੀਕਾਪਟਰ ਤੋਂ ਡਿੱਗੇ ਨੇ, ਯਾਨੀ ਉਤਰ ਰਹੇ ਸੀ ਤਾਂ ਮੁੱਖ ਮੰਤਰੀ ਡਿੱਗ ਜਾਂਦੇ ਨੇ। ਤਾਂ ਉਸ ਦਿਨ ਵੀ ਇਹਨਾਂ ਲੋਕਾਂ ਨੇ ਇਹੀ ਗੱਲ ਕਹੀ ਸੀ। ਬਿਕਰਮ ਸਿੰਘ ਮਜੀਠੀਆ ਮੌਜੂਦ ਸੀ, ਖੁਦ ਸੁਖਬੀਰ ਸਿੰਘ ਬਾਦਲ ਦੇ ਮੂੰਹੋਂ ਇਹ ਗੱਲ ਤੁਸੀਂ ਸੁਣੀ ਹੈ ਕਿ ਸ਼ਰਾਬ ਪੀ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੈਸ਼ਨ ਦੇ ਵਿੱਚ ਜਾਂਦੇ ਨੇ, ਹੈਲੀਕਾਪਟਰ 'ਚ ਚੜ੍ਹਦੇ ਨੇ, ਬੜੇ ਤੰਜ ਕਸੇ। ਪਰ ਅੱਜ ਜਦੋਂ ਸੁਖਬੀਰ ਸਿੰਘ ਬਾਦਲ ਦੀ ਪੋਲ ਖੁੱਲੀ, ਕਹਿੰਦੇ ਜੀ ਵਰੁਣ ਸ਼ਰਮਾ ਨੂੰ ਧਮਕੀ ਦੇਣ ਤੋਂ ਪਹਿਲਾਂ ਇੰਗਲਿਸ਼ ਦਾ ਪੇਗ ਲਾ ਕੇ ਗਏ ਸੀ। ਬਹੁਤੇ ਆਪਣੇ ਲੀਡਰਾਂ ਦੇ ਕੋਲ ਉਹ ਮੰਨ ਵੀ ਜਾਂਦੇ ਨੇ, ਕਿਉਂਕਿ ਜਿਹੜੇ ਇਹਦੇ ਨਾਲ ਨਾਲ ਪੈਗ ਸ਼ੈਗ ਲਾਉਂਦੇ ਨੇ, ਕੋਈ ਤਾਂ ਕੋਈ ਮੈਂਬਰ ਜ਼ਰੂਰ ਹੁੰਦਾ ਇੱਕ ਨਾ ਇੱਕ ਬੰਦੇ ਦਾ। ਪਰ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਅਕਾਲੀ ਦਲ ਦੇ ਪ੍ਰਧਾਨ, ਇਹ ਅਮਲੀ, ਸੁੱਖਾ ਅਮਲੀ ਵੀ ਕਿਹਾ ਜਾਂਦਾ ਇਹਨਾਂ ਨੂੰ, ਕਿਉਂਕਿ ਫੀਮ ਦਾ ਔਰ ਸ਼ਰਾਬ ਦਾ ਜਾਂ ਗੋਲੀ ਗੱਪਟਾ ਕੁਝ ਵੀ ਕਹਿ ਸਕਦੇ, ਖਾਂਦੇ ਨੇ। ਯਾਨੀ ਐਸੇ ਕਰਕੇ ਭਾਸ਼ਣ ਲੰਮੇ ਲੰਮੇ ਭਾਸ਼ਣ ਕਿਵੇਂ ਦੇ ਦਿੰਦੇ ਨੇ। ਉਹ ਕਹਿੰਦੇ ਜੀ ਹੁਣ ਤਾਂ ਸੁਖਬੀਰ ਸਿੰਘ ਬਾਦਲ ਨੂੰ ਛੱਡੋ, ਕਹਿੰਦੇ ਹਰਸਿਮਰਤ ਕੌਰ ਬਾਦਲ ਫੀਮ ਖਾਂਦੀ ਹੈ। ਬਹੁਤ ਸਾਰੀਆਂ ਥਿਉਰੀਆਂ ਅਕਸਰ ਪੰਜਾਬ ਦੇ ਵਿੱਚੋਂ ਆਉਂਦੀਆਂ ਰਹਿੰਦੀਆਂ ਨੇ, ਪਰ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਧਮਕੀ ਦਿੱਤੀ ਹੈ ਸ਼ਰਾਬ ਦੇ ਨਸ਼ੇ ਵਿੱਚ ਦਿੱਤੀ ਹੈ। ਤਾਂ ਹੁਣ ਕਹਿੰਦੇ ਜੀ ਮਾਫੀ ਮੰਗਣੀ ਪੈਣੀ ਆ, ਨਹੀਂ ਤਾਂ ਬਿਕਰਮ ਸਿੰਘ ਮਜੀਠੀਆ ਵਾਲਾ ਹਾਲ ਕਰਕੇ ਜੇਲ੍ਹ ਦੇ ਅੰਦਰ ਪਹੁੰਚਾਏ ਜਾਣਗੇ। ਇਹ ਮੁੱਖ ਮੰਤਰੀ ਸਾਹਿਬ ਐਕਸ਼ਨ ਲੈਣਗੇ, ਕਿਉਂਕਿ ਬਾਦਲ ਨੇ ਪੰਜਾਬ ਨੂੰ ਪਹਿਲਾਂ ਬਹੁਤ ਸਾਰਾ ਲੁੱਟਿਆ, ਬਾਦਲ ਨੇ ਪੰਜਾਬ ਨੂੰ ਮਾਰਿਆ, ਬਿਕਰਮ ਸਿੰਘ ਮਜੀਠੀਆ ਨੇ ਤਸਕਰੀ ਕਰਕੇ ਪੰਜਾਬ ਦੀ ਨੌਜਵਾਨੀ ਮਾਰ ਦਿੱਤੀ ਹੈ। ਜਿਹੜਾ ਗੁਰਿੰਦਰ ਸਿੰਘ ਢਿੱਲੋਂ ਇਹਨਾਂ ਨੂੰ ਮਿਲਣ ਜਾਂਦਾ, ਉਹਦੇ ਤੇ ਵੀ ਲੋਕ ਥੂ ਥੂ ਕਰ ਰਹੇ ਨੇ। ਕਹਿੰਦੇ ਜੀ ਉਹਨਾਂ ਮਾਵਾਂ ਨੂੰ ਮਿਲੋ ਜਾ ਕੇ ਜਿਨ੍ਹਾਂ ਦੇ ਪੁੱਤ ਜਹਾਨੋਂ ਤੁਰ ਗਏ ਨੇ। ਬਿਕਰਮ ਸਿੰਘ ਮਜੀਠੀਆ ਤੇ ਇੱਕ ਬਹੁਤ ਵੱਡਾ ਤਸਕਰ ਆ ਚਿੱਟੇ ਦਾ, ਇਹਨੂੰ ਮਿਲਣ ਦਾ ਕੋਈ ਫਾਇਦਾ ਨਹੀਂ। ਉਹਨਾਂ ਮਾਵਾਂ ਨੂੰ, ਉਹਨਾਂ ਭੈਣਾਂ ਨੂੰ ਵੇਖੋ ਜਿਨ੍ਹਾਂ ਦੇ ਇੱਥੇ ਲੋਕ ਨਹੀਂ ਹੈ। ਬਹੁਤ ਸਾਰੇ ਨੌਜਵਾਨ ਗੱਡੀ ਚਾੜ੍ਹ ਦਿੱਤੇ ਇਹਨਾਂ ਲੋਕਾਂ ਨੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਜਿਸ ਤਰ੍ਹਾਂ ਕਿ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਕਿ ਆਏ ਰੋਜ਼ ਤੇ ਨਾਲ ਹੀ ਨਾਲ ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਹਰਸਿਮਰਤ ਕੌਰ, ਆਏ ਰੋਜ਼ ਉਹ ਕੋਈ ਨਾ ਕੋਈ ਮੁੱਖ ਮੰਤਰੀ ਪੰਜਾਬ ਸਾਹਿਬ ਦੇ ਉੱਤੇ ਇਲਜ਼ਾਮ ਲਾਈ ਰੱਖਦੇ ਸੀ।
ਜਿਸ ਤਰ੍ਹਾਂ ਕਿ ਉਹ ਤਾਂ ਅਸੀਂ ਦੇਖਿਆ ਕਿ ਹੈਲੀਕਾਪਟਰ ਤੋਂ ਉਤਰ ਰਹੇ ਸੀ ਤੇ ਉਹਨਾਂ ਦਾ ਪੈਰ ਅੜ ਗਿਆ ਤੇ ਉਹ ਡਿੱਗ ਗਏ, ਲੇਕਿਨ ਕਹਿੰਦੇ ਜੀ ਇਹਨਾਂ ਨੇ ਨਸ਼ਾ ਕੀਤਾ ਸੀ, ਇਸ ਕਰਕੇ ਡਿੱਗ ਗਏ। ਕਿ ਕੋਈ ਨਾ ਕੋਈ ਇਲਜ਼ਾਮ ਮੁੱਖ ਮੰਤਰੀ ਪੰਜਾਬ ਤੇ ਬਾਦਲ ਪਰਿਵਾਰ ਲਾਈ ਰੱਖਦਾ ਸੀ, ਪਰ ਹੁਣ ਗੱਲ ਬਿਲਕੁਲ ਉਲਟ ਹੋ ਗਈ ਹੈ। ਕਹਿੰਦੇ ਆ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਕਿ ਨਾਭੇ ਦੀ ਜੇਲ੍ਹ ਦੇ ਬਾਹਰ ਖਲੋ ਕੇ ਇੱਕ ਮੁੱਖ ਮੰਤਰੀ ਪੰਜਾਬ ਤੇ ਐਸਐਸਪੀ ਵਰੁਣ ਸ਼ਰਮਾ ਉੱਤੇ ਜਿਹੜੀਆਂ ਇਲਜ਼ਾਮ ਲਾਏ ਜਾਂ ਉਹਨਾਂ ਨੂੰ ਧਮਕੀਆਂ ਲਾਈਆਂ ਸੀ ਨਾ, ਉਹ ਸਾਰੀਆਂ ਉਹਨਾਂ ਨੇ ਨਸ਼ੇ ਦੀ ਹਾਲਤ 'ਚ ਲਾਈਆਂ ਸੀ। ਕਹਿ ਰਹੇ ਕਿ ਉਦੋਂ ਉਹਨਾਂ ਨੇ ਪੈਗ ਲਾਇਆ ਸੀ ਤੇ ਅੰਗਰੇਜ਼ੀ ਦਾਰੂ ਦਾ ਪੈਗ ਲਾ ਕੇ ਸਾਰੀਆਂ ਗੱਲਾਂ ਕੀਤੀਆਂ। ਤੇ ਇੱਥੋਂ ਹਿਸਾਬ ਲਾ ਲਓ ਕਿ ਜਿਹੜਾ ਇਨਸਾਨ ਦੂਸਰਿਆਂ ਦੇ ਕਿਰਦਾਰ ਦੇ ਉੱਤੇ ਉਂਗਲੀ ਕਰਨ ਦਿਆ ਵਾ, ਦੂਸਰਿਆਂ ਦੇ ਕਿਰਦਾਰ ਨੂੰ ਬੁਰਾ ਸਾਬਤ ਕਰਨ ਦਿਆ ਵਾ ਪੰਜਾਬ ਦੇ ਲੋਕਾਂ ਦੇ ਸਾਹਮਣੇ, ਉਹਦਾ ਆਪਣਾ ਹਾਲ ਦੇਖ ਲਓ ਕਿ ਕਿਸ ਤਰ੍ਹਾਂ ਨਸ਼ਾ ਕਰਕੇ ਤੇ ਫੇਰ ਬੋਲਦਾ, ਪੈਗ ਲਾ ਕੇ ਬੋਲਦਾ ਵਾ। ਜਦਕਿ ਕਹਿੰਦਾ ਕੀ ਹੈ ਕਿ ਮੁੱਖ ਮੰਤਰੀ ਪੰਜਾਬ ਪੈਗ ਲਾਉਂਦਾ, ਉਹ ਨਸ਼ਾ ਕਰਦਾ ਵਾ, ਜਦਕਿ ਕੰਮ ਸਾਰੇ ਇਹ ਆਪ ਕਰਦੇ ਆ। ਬਾਕੀ ਵਿਕਰਮ ਸਿੰਘ ਮਜੀਠੀਆ ਨੂੰ ਦੇਖ ਲਓ ਕਿ ਉਹ ਕਿੱਡਾ ਵੱਡਾ ਨਸ਼ਾ ਤਸਕਰ ਹੈ ਕਿ ਨਸ਼ੇ ਦਾ ਕੰਮ ਕਰਦਾ। ਇਸੇ ਤਰ੍ਹਾਂ ਹਰਸਿਮਰਤ ਕੌਰ ਦੇ ਬਾਰੇ ਵੀ ਕਿਹਾ ਜਾਂਦਾ, ਸੁਖਬੀਰ ਸਿੰਘ ਬਾਦਲ ਤੇ, ਯਾਨੀ ਕਿ ਇਹ ਸਾਰਾ ਪਰਿਵਾਰ ਹੀ, ਬਾਦਲ ਪਰਿਵਾਰ ਨਸ਼ਿਆਂ ਵਾਲੇ ਕੰਮ ਕਰਦਾ ਤੇ ਇਲਜ਼ਾਮ ਲਾਉਂਦਾ ਦੂਸਰਿਆਂ ਉੱਤੇ। ਇਹ ਹੁਣ ਹਕੀਕਤ ਸਾਹਮਣੇ ਆ ਗਈ ਹੈ। ਤੇ ਨਾਲ ਹੀ ਨਾਲ ਜਿਹੜੀ ਵੱਡੀ ਗੱਲ ਇਹ ਹੋ ਰਹੀ ਹੈ ਕਿ ਬਾਬਾ ਗੁਰਵਿੰਦਰ ਸਿੰਘ ਜਿਹੜੇ ਢਿੱਲੋਂ ਸਾਹਿਬ ਨੇ, ਉਹ ਆਖਿਰ ਜਿਹੜਾ ਵਿਕਰਮ ਸਿੰਘ ਮਜੀਠੀਆ ਵਰਗਾ ਵੱਡਾ ਨਸ਼ਾ ਤਸਕਰ ਹੈ, ਇਹਨੂੰ ਮਿਲਣ ਜੇਲ੍ਹ 'ਚ ਕਿਉਂ ਗਏ? ਆਖਿਰ ਕੀ ਵਜ੍ਹਾ ਹੈ? ਕੀ ਬਾਬਾ ਸਾਹਿਬ ਨੂੰ ਜਿਹੜੇ ਹੈ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਸਾਹਿਬ ਨੇ, ਕਿ ਇਹਨਾਂ ਨੂੰ ਉਸ ਨਸ਼ੇ ਦਾ ਕੋਈ ਪੈਸੇ ਆਉਂਦੇ ਆ, ਮਾਲ ਮਿਲਦਾ, ਇਹ ਕੀ ਰੌਲਾ, ਕਾਹਦੇ ਤੋਂ ਇਹ ਏਡੇ ਵੱਡੇ ਨਸ਼ੇ ਤਸਕਰ ਨੂੰ ਜੇਲ੍ਹ 'ਚ ਮਿਲਣ ਗਏ? ਕਿਹੜੀ ਏਡੀ ਐਮਰਜੈਂਸੀ ਬਣ ਗਈ ਸੀ? ਇਸੇ ਕਰਕੇ ਜਿਹੜੀਆਂ ਸੰਗਤਾਂ ਜਾਂ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦੇ ਚਾਹਣ ਵਾਲੇ ਆ, ਉਹ ਇਹਨਾਂ ਤੋਂ ਹੁਣ ਬੜੇ ਮਾਯੂਸ ਹੋਏ ਪਏ ਆ ਕਿ ਆਖਿਰ ਇਹਨਾਂ ਨੂੰ ਕੀ ਜ਼ਰੂਰਤ ਸੀ ਉਸ ਬੰਦੇ ਕੋਲ ਜਾਣ ਦੀ, ਉਹਨੂੰ ਮਿਲਣ ਦੀ, ਕਿਉਂਕਿ ਪੰਜਾਬ ਦੀਆਂ ਜਿਹੜੀਆਂ ਮਾਵਾਂ ਉਹ ਤੇ ਇਹਨੂੰ ਬਦਦੁਆਵਾਂ ਦੇਣ ਦੀਆਂ, ਦੂਸਰੇ ਪਾਸੇ ਜਿਹੜੇ ਇਹ ਪ੍ਰਚਾਰਕ ਨੇ ਉਹ ਦੇਖ ਲਓ ਕਿ ਇਹਨਾਂ ਨੂੰ ਮਿਲਣ ਵਾਸਤੇ ਜਾਂਦੇ ਆ। ਇਹ ਕੀ ਮਾਮਲਾ ਤੇ ਲੋਕਾਂ ਨੂੰ ਸਮਝ ਨਹੀਂ ਆ ਰਹੀ। ਬਾਕੀ ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।